ਪਹਿਲਾਂ ਤੁਸੀਂ ਆਹ ਨਾ ਇੱਕ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
तो क्या वजह क्या होगी, क्या जाने की क्या कारण होगा?
वजह यही है, सो लड़ाई तड़ाई हो रहा है हिंदू में पाकिस्तान में।
तो कहाँ के रहने वाले हो?
हम बिहार के हैं सर।
बिहार के हो। ਅਸੀਂ ਦੇਖਿਆ ਆਪ ਬਹੁਤ ਤਿਆਰੀ ਕਰ ਲਈ ਹੈ, ਸਾਰਾ सामान समून बांध लिया, कहाँ पे जा रहे हो?
अभी बिहार जाएंगे, पूर्णिया जिला।
पूर्णिया जिला। क्यों, कारण ਕੀ बन गया बिहार जाने का, क्या हो गया वहाँ
हो गया, बोलता है कि लड़ाई लग गया तो आप।
पे? क्या हुआ? जब मुसीबत आई तो पंजाब छोड़ दो, जब माहौल अच्छा हो गया पंजाब वापस आ जाओ, क्या लगता है ये बात?
फिर तो रहना ही है, कमाना है, खाना है और।
ये क्या है, अगर रहना है यहाँ पे, खाना है, कमाना है, तो फिर मरना भी यहाँ पे ही है।
कमाने खाने आए थे, अब हम घर जा रहे हैं सर।
और ये यही है भी सिर्फ पंजाब में आते हो, खाना कमाया, पैसे कमाए, वापस चल गए। आज पंजाब पर मुश्किल आ गई, आज ਸਮਾਂ पंजाब पे ऐसे आ गया, तो आज जरूरत नहीं है उनके साथ खड़ने की?
बिल्कुल, मोदी जी बोले ना हमको लड़ने के लिए बोले, हम तैयार हैं लड़ने के लिए।
नहीं, लड़ने को तैयार है आप तो पंजाब छोड़ के जा रहे हो, आप कहाँ तैयार हो? और मोदी जो कह रहे हैं कि वहां पे साथ दो, फौज में भर्ती हो, देश के लिए जान दो, आप गांव जा रहे हो।
कौन पूछेगा हम लोग? कोई नहीं पूछने वाला है। यहाँ तो शरीर बचाना मुश्किल हो गया है।
सब परिवार घर पे है सर, यहाँ पे क्या करेंगे यहाँ पे?
फिर क्या हुआ गया? अगर बीवी बच्चे वहां पर सेफ है, अगर आप शहीद हो भी जाओ तो क्या बात होगी, देश के नाम शहीद होगे। मोदी जी को बताएंगे कि हमारा बंदा बिहार में गया जो पंजाब में शहीद हो गया है।
ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਇਸ ਵੀਡੀਓ ਬਾਰੇ ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇਗੀਆਂ। ਪਹਿਲੀ ਗੱਲ ਤਾਂ ਇਹ, ਜਿਹੜੇ ਆਹ ਇੱਕ ਦੂਜੇ ਦੇ ਮੂੰਹ 'ਚ ਮੈਕ ਤੁੰਨਦੇ ਨੇ, ਜਿਹੜੇ ਪੁੱਛਦੇ ਨੇ ਤੁਸੀਂ ਕਿੱਥੇ ਜਾ ਰਹੇ ਹੋ, ਕਿਉਂ ਜਾ ਰਹੇ ਹੋ, ਮਾਹੌਲ ਸਹੀ ਨਹੀਂ ਸੀ ਹੈਗਾ ਤਾਂ ਕਰਕੇ ਤੁਸੀਂ ਜਾ ਰਹੇ ਹੋ। ਦੇਖੋ, ਆਪਣੀ ਰੋਟੀ ਦੇ ਖਾਤਰ, ਕਿੱਤੇ ਖਾਤਰ ਹਰ ਮੁਲਕ ਦਾ ਬੰਦਾ, ਹਰ ਸ਼ਹਿਰ ਦਾ ਬੰਦਾ, ਹਰ ਸੂਬੇ ਦਾ ਬੰਦਾ ਇੱਧਰ ਉੱਧਰ ਦਿਹਾੜੀ ਕਰਨ, ਰੁਜ਼ਗਾਰ ਕਰਨ, ਨੌਕਰੀ ਕਰਨ ਜਾਂਦਾ ਹੀ ਆ। ਪਰ ਕੀ ਇਹਨਾਂ ਮੈਕ ਤੁੰਨਣ ਵਾਲਿਆਂ ਲੋਕਾਂ ਨੇ, ਇਹਨਾਂ ਪੋਡਕਾਸਟਰਾਂ ਨੇ, ਇਹਨਾਂ ਪੱਤਰਕਾਰਾਂ ਨੇ ਕਦੇ ਇਹ ਗੱਲ ਉਹਨਾਂ ਬੰਦਿਆਂ ਤੋਂ ਪੁੱਛੀ ਆ, ਉਹਨਾਂ ਬੰਦਿਆਂ ਸਾਹਮਣੇ ਕਦੇ ਮੈਕ ਕੀਤਾ ਗਾ ਜਿਹੜੇ ਇਹਨਾਂ ਨੂੰ ਸੱਦਦੇ ਨੇ? ਕੀ ਉਹਨਾਂ ਤੋਂ ਕਦੇ ਪੁੱਛਿਆ ਵੀ ਤੁਸੀਂ ਇਹਨਾਂ ਨੂੰ 200, 400 ਰੁਪਏ ਘੱਟ ਰੁਪਏ ਦੇ ਕੇ ਤੁਸੀਂ ਇਹਨਾਂ ਨੂੰ ਕੰਮ ਦਿੰਦੇ ਹੋ, ਕਿ ਤੁਸੀਂ ਆਪਣੇ ਪੰਜਾਬ ਦੇ ਭਾਈਚਾਰੇ ਦੇ ਲੋਕਾਂ ਨੂੰ, ਮਜ਼ਦੂਰਾਂ ਨੂੰ ਰੁਜ਼ਗਾਰ ਦਿੱਤਾ ਜਾਂ ਨਹੀਂ ਦਿੱਤਾ? ਉਹਨਾਂ ਨੂੰ ਜਵਾਬ ਪੁੱਛਿਆ ਕਦੇ? ਨਹੀਂ ਪੁੱਛਿਆ, ਕਿਉਂਕਿ ਉਹ ਤੁਹਾਨੂੰ ਨਾ ਤਾਂ ਜਵਾਬ ਦੇਣ, ਇਹਨਾਂ ਨੂੰ ਜਵਾਬ ਦੇ ਨਹੀਂ ਸਕਦੇ। ਕਿਉਂ ਨਹੀਂ ਦੇ ਸਕਦੇ? ਕਿਉਂਕਿ ਜਦੋਂ ਇਹਨਾਂ ਨੂੰ ਆਪਣਾ ਕੰਮ ਕੱਢਣਾ ਹੁੰਦਾ ਗਾ, ਫਿਰ ਇਹ ਕੀ ਕਰਨਗੇ? ਫਿਰ ਇਹ ਪਿੰਡ ਦੇ ਕਿਸੇ ਮਜ਼ਦੂਰ ਨੂੰ ਫੋਨ ਨਹੀਂ ਲਾਉਣਗੇ। ਇਹ ਫੋਨ ਲੱਭ ਕੇ ਉਹਨਾਂ ਚੋਂ ਫੋਨ ਐ ਲਾਉਣਗੇ ਜਿਵੇਂ ਭੂਆ ਦੇ ਪੁੱਤ ਨੂੰ ਫੋਨ ਕਰਦੇ ਹੋਣ ਇਹ।
ਕਹਾਂ ਕਹਾਂ ਹੋ ਭਈਆ, ਕਬ ਆ ਰਹੇ ਹੋ? ਫਿਰ ਉੱਦਾਂ ਐਵੇਂ ਪੁੱਛਣਗੇ ਇਹ, ਹੈ ਨਾ, ਵੀ ਤੁਸੀਂ ਹੁਣ ਤੁਹਾਡਾ ਕੰਮ ਸਾਡੇ ਕੋਲੇ ਸ਼ੁਰੂ ਹੋ ਗਿਆ, ਅਸੀਂ ਝੋਨਾ ਲਾਉਣਾ, ਅਸੀਂ ਜਾਂ ਤੂੜੀ ਸਾਂਭਣੀ ਆ ਜਾਂ ਕੋਈ ਹੋਰ ਕੰਮ ਕਰਨਾ ਗਾ। ਇਹ ਫਿਰ ਉਹਨਾਂ ਨੂੰ ਫੋਨ ਲਾਉਣਗੇ। ਜਦੋਂ ਇਹਨਾਂ ਦਾ ਕੰਮ ਪੂਰਾ ਹੋ ਜਾਊਗਾ, ਫਿਰ ਜਦੋਂ ਇਹਨਾਂ ਦਾ ਕੰਮ ਆਪਣਾ ਪੂਰਾ ਹੋ ਜਾਂਦਾ ਨਾ, ਫਿਰ ਪਤਾ ਕੀ ਕਰਨਗੇ ਇਹ? ਫਿਰ ਝੰਡਾ ਚੱਕ ਲੈਣਗੇ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਇਹਨਾਂ ਨੇ ਕਬਜ਼ਾ ਕੀਤਾ, ਇਹਨਾਂ ਨੇ ਇੱਥੇ ਗੁੰਡਾਗਰਦੀ ਫੈਲਾਈ ਆ। ਕਿਉਂ ਬਈ? ਫਿਰ ਤੁਸੀਂ ਜਦੋਂ ਆਹ ਹਾੜੀ ਸਾਉਣੀ ਜੀ ਆ ਜਾਂਦੀ ਆ, ਫਿਰ ਤੁਸੀਂ ਲੱਗ ਜਾਂਦੇ ਹੋ, ਫੋਨ ਲਾ ਲੈਂਦੇ ਹੋ। ਉਹੀ ਜਿਵੇਂ ਤੈਨੂੰ ਪਹਿਲਾਂ ਗੱਲ ਕਰਕੇ ਹਟਾਂਗਾ ਵੀ ਭਾਈ ਜਿਵੇਂ ਭੂਆ ਦੇ ਪੁੱਤ ਹੁੰਦੇ ਨੇ, ਐ ਫੋਨ ਲਾਉਂਦੇ ਨੇ ਇਹਨਾਂ ਨੂੰ ਇਹ ਵੀ ਆ ਜਾਓ, ਆ ਜਾਓ, ਆ ਜਾਓ, ਸਾਡੇ ਕੰਮ ਖੜ੍ਹੇ ਨੇ। ਮੈਕ ਤੁੰਨਦੇ ਨੇ ਨਾ ਇੱਕ ਦੂਜੇ ਦੇ ਮੂੰਹ 'ਚ। ਇਹ ਲੋਕ ਉਹਨਾਂ ਤੋਂ ਇਹ ਗੱਲ ਵੀ ਨਹੀਂ ਪੁੱਛਣਗੇ ਵੀ ਤੁਸੀਂ ਇਹਨਾਂ ਤੋਂ ਕੰਮ ਕਰਾਉਣ ਖਾਤਰ 200 400 ਰੁਪਈਆ ਘੱਟ ਦਿੰਦੇ ਹੋ, ਕਿ ਕਿਸੇ ਨਾਲ, ਕਿਸੇ ਹੋਰ ਭਾਈਚਾਰੇ ਨਾਲ, ਕਿਸੇ ਦੇ ਪੰਜਾਬ ਦੇ ਮਜ਼ਦੂਰ ਭਾਈਚਾਰੇ ਨਾਲ ਗੱਲ ਕਰਕੇ ਇਹ ਵੇਖੀ ਹੈ ਕਿ ਤੁਸੀਂ ਇੰਨੇ ਰੁਪਏ ਲੈ ਲਓ, ਸਾਡਾ ਕੰਮ ਕਰ ਦਿਓ। ਤੁਸੀਂ 200-400 ਰੁਪਈਏ ਪਹਿਲਾਂ ਪਿੱਛੇ ਪਹਿਲਾਂ ਨੂੰ ਸਾਧਦੇ ਹੋ, ਫਿਰ ਤੁਸੀਂ ਜਦੋਂ ਤੁਹਾਡਾ ਮਨ ਕਰਦਾ ਤੁਸੀਂ ਜਲੀਲ ਕਰਦੇ ਹੋ। ਜਦੋਂ ਤੁਹਾਡਾ ਕੰਮ ਕਰਦਾ ਗਾ ਓਨਾ ਚਿਰ ਉਹ ਠੀਕ ਆ, ਜਦੋਂ ਉਦੋਂ ਬਾਅਦ ਤੁਹਾਡਾ ਕੰਮ ਨਿਕਲਿਆ, ਚੱਲ ਮੇਰੇ ਭਾਈ, ਫਿਰ ਉਦੋਂ ਬਾਅਦ ਤੁਹਾਡਾ ਲੈਣਾ ਦੇਣਾ ਖਤਮ। ਇਹ ਫਿਰ ਜੀ ਗੱਲ ਕਦੇ ਸਾਡੇ ਵਾਲਿਆਂ ਨੇ ਇਹ ਗੱਲ ਸੋਚੀ ਆ ਕਿ ਵੀ ਸਾਡੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕੰਮ ਹੈਗਾ ਅਤੇ ਕਿੱਥੇ ਕਿੱਥੇ ਨਹੀਂ ਹੈਗਾ? ਕਦੇ ਤੁਸੀਂ ਗੇੜਾ ਮਾਰੋ ਮੋਹਾਲੀ, ਚੰਡੀਗੜ੍ਹ ਜਾਂ ਫਿਰ ਜੀਰਕਪੁਰ ਸਾਈਡ 'ਤੇ, ਕਦੇ ਤੁਸੀਂ ਉਹਨਾਂ ਤੋਂ ਪੁੱਛੋ ਕਿ ਉੱਥੇ ਕੰਮ ਕਰਨ ਵਾਲੇ ਜਿਹੜੇ ਕਾਮੇ ਨੇ ਉਹ ਕਿੱਥੋਂ ਕਿੱਥੋਂ ਦੇ ਨੇ। ਯੂਪੀ, ਬਿਹਾਰ, ਜੰਮੂ ਕਸ਼ਮੀਰ, ਹਰਿਆਣਾ, ਇੱਥੋਂ ਦੀ ਨੌਜਵਾਨੀ ਨੂੰ ਰੁਜ਼ਗਾਰ ਦਿੱਤਾ ਹੋਇਆ ਮੋਹਾਲੀ, ਚੰਡੀਗੜ੍ਹ ਅਤੇ ਜਿਹੜਾ ਹੈਗਾ ਜੀਰਕਪੁਰ ਜਾਂ ਆਲੇ ਦੁਆਲੇ ਦੇ ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਕੰਮ ਮਿਲ ਜਾਂਦਾ, ਸਾਡੇ ਵਾਲਿਆਂ ਨੂੰ ਕੰਮ ਕਿਉਂ ਨਹੀਂ ਮਿਲਦਾ? ਇਹ ਥੋੜ੍ਹੀ ਸੋਚਣ ਵਾਲੀ ਗੱਲ ਆ ਗਈ, ਕਿਉਂਕਿ ਅਸੀਂ ਨਾ ਤਾਂ ਕਦੇ ਬਾਹਰ ਨਿਕਲ ਕੇ ਰਾਜੀ ਹਾਂ। ਜੇ ਦੂਜਾ ਕੋਈ ਕੰਮ ਆ ਕੇ ਸਾਡੇ ਕਰਦਾ ਗਾ, ਠੀਕ ਹੈ, ਉਹ ਵਿਹਲੇ ਨਹੀਂ ਹੈਗੇ ਜਾਂ ਉਹ ਫਰੀ 'ਚ ਕੰਮ ਨਹੀਂ ਕਰਦੇ, ਉਹਨਾਂ ਨੂੰ ਪੈਸੇ ਮਿਲਦੇ ਨੇ। ਜਿਹੜੇ ਵਪਾਰਕ ਲੋਕ ਨੇ, ਉਹਨਾਂ ਨੇ ਆਪਣੇ ਵਪਾਰ ਨੂੰ ਚਲਾਉਣ ਦੇ ਲਈ ਕਿਤੇ ਨਾ ਕਿਤੇ ਜੇ ਤੁਹਾਡਾ ਕੰਮ ਜ਼ਰੂਰੀ ਸਮਝਿਆ ਜਾਂਦਾ ਗਾ, ਤੁਹਾਡਾ ਰੁਜ਼ਗਾਰ ਉਹਨਾਂ ਨੂੰ ਪਸੰਦ ਆਉਂਦਾ ਗਾ, ਤਾਂ ਉਹ ਤੁਹਾਨੂੰ ਰੁਜ਼ਗਾਰ ਦੇਣਗੇ। ਜੇ ਦੂਜਿਆਂ ਦਾ ਰੁਜ਼ਗਾਰ ਵਧੀਆ ਲੱਗਦਾ ਤਾਂ ਉਹ ਦੂਜਿਆਂ ਨੂੰ ਰੁਜ਼ਗਾਰ ਦੇਣਗੇ।